ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਚੌਦਵੀਂ ਚੱਲੀ। ਸ਼੍ਰੀ ਗੁਰੂ ਕਲਗੀਧਰ ਦੀਨ ਦਿਆਲ ਨੈਣਾ ਦੇਵੀ ਬੜੇ ਆਨੰਦ ਮੇ ਬੈਠ ਰਹੇ ਥੇ। ਪਹਾੜ ਕੀਆਂ ਸੰਗਤਾਂ ਅਤੇ ਦੁਆਰੀ ਕੀ ਪ੍ਰੇਮੀ ਨੇਮੀ ਸਿੱਖਾਂ ਸੰਗਤ ਭਗਤ ਆਦਿ ਸਮੂਹ ਸੰਗਤਾਂ ਬਹੁਤ ਹੀ ਆੜ ਇਕੱਤਰ ਹੋਈਆਂ। ਇੱਕ ਸਿੱਖ ਨੇ ਹੱਥ ਜੋੜ ਅਰਦਾਸ ਕਰੀ, ਜੀ ਮਹਾਰਾਜ, ਅਸੀਂ ਗ੍ਰਹਿਸਤੀ ਲੋਗ ਹਾਂ, ਫਸੇ ਹੋਏ ਚਿੱਕੜ ਆਦਿ ਮੇ ਜ਼ਮੀਨ, ਖੇਤ, ਬਾਲ ਬੱਚੇ, ਰੋਗ ਸੋਗ ਅਨੇਕ ਤਰ੍ਹਾਂ ਸੇ ਘਰੋਂ ਕੀ ਚਿੰਤਾ ਮੇ ਸਾਡੀ ਜੀਵਨ ਨਸ਼ਟ ਹੋ ਰਿਹਾ ਹੈ। ਤੂੰ ਸੱਚਾ ਗੁਰੂ ਮਿਲਿਆ ਹੈ, ਦਇਆ ਕਰਕੇ ਜਗਤ ਦੀ ਅੱਗ ਥੀ ਰੱਖ ਲੈ ਔਰ ਜੋ ਕਹੇ ਅਸੀਂ ਕਰੀਏ। ਗਰੀਬ ਸਿੱਖ ਦੀ ਬੇਨਤੀ ਸੁਣਕਰ ਗੁਰੂ ਜੀ ਦਿਆਲ ਹੋਏ ਕੇ ਬਚਨ ਕੀਆ, ਦੋਹਰਾ। ਸੁਣੋ ਖਾਲਸਾ ਪੰਥ ਜੀ, ਤਹ ਚਿੰਤਾ ਨਾਹਿ ਕੋਈ, ਮਨ ਬਚ ਕਰਮ ਕਰ, ਹਿਰਦੇ ਮੇ ਭਗਤ ਗੁਰੂ ਕੇ ਹੋਏ। ਜੋ ਤੁਮਰੇ ਹਿਤ ਕਰਮ ਹੈ, ਕਹੋ ਸੁਨੋ ਚਿਤ ਲਾਏ, ਅਗਲਾ ਕਰਮ ਸੋ ਭਰਮ ਜਗ ਦਿਲ ਤੇ ਦਿਓ ਹਟਾਈ। ਹੇ ਸਿੱਖੋ, ਵਾਹਿਗੁਰੂ ਕਾ ਆਸਰਾ ਕਰੋ। ਜਿਸ ਵੇਲੇ ਤੁਹਾਡੇ ਘਰ ਲੜਕਾ ਪੈਦਾ ਹੋਵੇ, ਅੱਵਲ ਤੋਂ ਦਾਈ ਹਿੰਦੂਣੀ ਹੋਵੇ, ਕਿਉਂ ਜੋ ਮਲੇਛ ਦਾ ਤੁਰਕ ਦਾ ਮੱਥੇ ਲੱਗਣਾ ਧਰਮ ਨਹੀਂ, ਉਸ ਨੂੰ ਮਾਂ ਦਾ ਦੁੱਧ ਤਦੇ ਦੇਵਣਾ। ਪਹਿਲੇ ਗ੍ਰੰਥੀ ਪਾਸੋਂ ਭੋਗ ਦੀ ਆਵਾਜ਼ ਲੈ ਕੇ ਅਰਦਾਸ ਕਰਾ ਕੇ ਫਤਿਹ ਬੁਲਾ ਕੇ ਸ਼੍ਰੀ ਵਾਹਿਗੁਰੂ ਦਾ ਸੰਸਕਾਰ ਪਾ ਕੇ ਮੰਜੀ ਸਾਹਿਬ ਦੇ ਪਾਵੇ ਨੂੰ ਧੋ ਕੇ ਮੁਖ ਮੇ ਅੰਮ੍ਰਿਤ ਪਾਓ। ਸਿੰਘ ਧਰਮ ਕੋ ਪ੍ਰਗਟ ਕਰਨਾ ਔਰ ਇੱਕ ਰੁਪਇਆ ਅਰਦਾਸ ਪੁੱਤਰ ਦੀ ਔਰ ਧੀ ਦੀ ਪੰਜ ਪੈਸੇ ਰੱਖਣੇ। ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨੀ, ਗੁਰਦੁਆਰਾ ਅਥਵਾ ਧਰਮਸ਼ਾਲਾ ਵਿਖੇ ਭੇਜਣੀ ਚਾਹੀਏ। ਯਥਾ ਯੋਗ ਇੱਕ ਗੜ ਗੜਵਾ ਪਾਣੀ ਦਾ ਰੱਖ ਕੇ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰ ਥੋੜਾ ਸਾ ਗ੍ਰਹਿ ਵਿਖੇ ਛਿਣਕਣਾ। ਵਾਹਿਗੁਰੂ ਵਾਹਿਗੁਰੂ ਕਹਿ ਕਰ ਰੱਸੀਆਂ ਮੇ ਰੁਪਏ ਪਰੋਏ ਦਰਵਾਜ਼ੇ ਦੇ ਅੱਗੇ ਬੰਨ੍ਹਣੇ। ਤੇਰਾਂ ਦਿਨ ਵਿੱਚ ਉਹ ਜਲ ਥੋੜਾ ਥੋੜਾ ਕਰਕੇ ਸਿੱਖਣੀ ਨੂੰ ਦੇਣਾ ਪੀਣਾ। ਤੇਰਾਂ ਦਿਨ ਪਿੱਛੋਂ ਇੱਕ ਗਾਗਰ ਪਾਣੀ ਕੀ ਗਰਮ ਕਰ ਰੱਖੇ। ਸ਼੍ਰੀ ਜਪਜੀ ਸਾਹਿਬ, ਸ਼੍ਰੀ ਲਾਮਾ ਜੀ, ਆਨੰਦ ਸਾਹਿਬ ਜੀ ਦਾ ਪਾਠ ਕਰ ਸਿੱਖਣੀ ਬਾਲਕ ਕੋ ਇਸ਼ਨਾਨ ਕਰਾ ਪੰਜ ਰਤਨੀ ਦਾ ਅੰਮ੍ਰਿਤ ਬਣਾ ਵਾਹਿਗੁਰੂ ਜਾਪ ਕਰ ਸਭ ਕੋ ਦੇਣਾ, ਪੀ ਕਰ ਪਵਿੱਤਰ ਹੋਣਾ। ਚਾਲੀ ਦਿਨ ਪਿੱਛੋਂ ਸੂਤਕ ਕੱਢਣਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਜਾ ਕਰ ਚੋਲਾ ਪਾਉਣਾ, ਨਾਮ ਰਖਾਣਾ, ਯਥਾ ਯੋਗ ਭੇਟਾ ਪ੍ਰਸਾਦ ਲਗਾਣਾ। ਪੰਜ ਬਰਸ ਕਾ ਬੇਟਾ ਬੇਟੀ ਹੋਵੇ ਤਾਂ ਵਿੱਦਿਆ ਪੜ੍ਹਾਉਣੀ ਔਰ ਨੌ ਬਰਸ ਕੇ ਪਿੱਛੇ ਅੰਮ੍ਰਿਤ ਛਕਾਉਣਾ ਔਰ ਆਪਣੇ ਇਸ਼ਟ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ। ਫਿਰ ਹੋਰ ਵਿੱਦਿਆ ਵਿਹਾਰੀ ਸਿਖਲਾਉਣੀਆਂ। ਫਿਰ ਕੁੜਮਾਈ ਹੋਣੇ ਵਕਤ ਆਨੰਦ ਪੜ੍ਹ ਅਰਦਾਸ ਕਰਵਾ ਭਜਨ ਵਾਨਾ ਬਹਿੰਗਮਾ ਕੋ ਅਰਦਾਸ ਦੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਮੱਥਾ ਟੇਕ ਕੇ ਦੀਵਾਨ ਲਗਾਇਆ।
ਔਰ ਸ਼ਬਦ ਪੜ੍ਹਿਆ, ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ। ਕੀਰਤਨ ਕਰ ਕੜਾਹ ਪ੍ਰਸਾਦ ਵਰਤਾਓ। ਸ਼੍ਰੀ ਵਾਹਿਗੁਰੂ ਆਖ ਕੇ ਨੀਂਗਰ ਨੂੰ ਛੁਹਾਰਾ ਸ਼ਗਨ ਦਿਓ। ਪਿੱਛੇ ਸਭ ਕੁਟੰਬ ਪਰਿਵਾਰ ਛਕੋ ਛਕਾਓ। ਵਿਵਾਹ ਦੇ ਪਹਿਲੇ ਚੁੰਗ ਕੇ ਰੋਜ਼ ਤੇਲ ਵਾਲੇ ਰੋਜ਼ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਕਰਕੇ ਗ੍ਰੰਥ ਸਾਹਿਬ ਜੀ ਕੇ ਚੜ੍ਹੇ ਮੂਹਰੇ ਸਿਹਰੇ ਨੀਂਗਰ ਨੂੰ ਬੰਨੋ ਅਤੇ ਨਿਸ਼ਾਨ ਝੂਲ ਕੇ ਡੰਕੇ ਬਚਾਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਅਸਵਾਰੀ ਪਹਿਲੇ ਨਿਕਾਲੋ, ਪਿੱਛੇ ਸਭ ਲੋਕ ਚੱਲੋ, ਘੋੜੀ ਪਰ ਨੀਂਗਰ ਕੋ ਸਵਾਰ ਕਰ ਲੈ ਚੱਲੋ। ਰਾਗੀ ਕੀਰਤਨ ਕਰਕੇ ਸਾਥ ਹੋਵੇ, ਲਾਗੀ ਵੀ ਸਾਥ ਹੋਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਲਾਵਾਂ ਦਾ ਪਾਠ ਕਰਨਾ ਔਰ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਕੀਆਂ ਲਾਵਾਂ ਪੜ੍ਹ ਕੇ ਪ੍ਰਕਰਮਾ ਚਾਰ ਕਰਾਉਣੀਆਂ, ਫਿਰ ਸਾਹਮਣੇ ਬਿਠਾਲ ਕੇ ਗ੍ਰੰਥੀ ਸੇ ਸਿੱਖਣੀ ਦੇਣੀ, ਭਗਤਾਂ ਕੀ ਸੇਵਾ ਕਰਨੀ, ਹੁਕਮ ਮੰਨਣਾ, ਜੈਸਾ ਲਿਆਵੇ ਸਿਦਕ ਨਾਲ ਛਕਣਾ, ਸੱਸ ਤੇ ਸਹੁਰੇ ਦੀ ਸੇਵਾ ਕਰਨੀ, ਆਗਿਆ ਵਿੱਚ ਚੱਲਣਾ, ਇਹ ਸਿੱਖਿਆ ਦੇਣੀਆਂ। ਫਿਰ ਆਨੰਦ ਸਾਹਿਬ ਜੀ ਪੜ੍ਹ ਕੇ ਪ੍ਰਸਾਦ ਵਰਤਾਉਣਾ, ਦੋਨਾਂ ਦੇ ਆਪਸ ਵਿਖੇ ਸਿਰ ਜੋੜੀ ਕਰਨੀ ਔਰ ਲੜਕੇ ਨੂੰ ਸਿੱਖਿਆ ਦੇਣੀ, ਇਸ਼ਨਾਨ ਕਰਨਾ, ਨਿਤਨੇਮ, ਗੁਰੂ ਕੀ ਬਾਣੀ ਦਾ ਪਾਠ ਕਰਨਾ, ਫਿਰ ਧਰਮ ਦੀ ਕਿਰਤੀ ਕਰਨੀ, ਅਭਿਆਗਤਾਂ ਨੂੰ ਪ੍ਰਸਾਦ ਛਕਾਉਣਾ, ਫਿਰ ਜੈਸਾ ਬਖਸ਼ੇ ਵਾਹਿਗੁਰੂ ਵੈਸਾ ਹੀ ਛਕਣਾ ਔਰ ਵਾਹਿਗੁਰੂ ਕੇ ਪਦਾਰਥ ਬਖਸ਼ੇ ਗੁਰੂ ਕੇ ਗੁਰਦੁਆਰਿਆਂ ਕੇ ਦਰਸ਼ਨ ਕਰਨੇ ਔਰ ਇਹ ਸਿੱਖਿਆ ਲੜਕੇ ਨੂੰ ਦੇਣੀਆਂ ਔਰ ਫਿਰ ਡੋਲੀ ਲੈ ਕੇ ਘਰ ਆਉਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਗਾਨਾ ਖੋਲ੍ਹਣਾ, ਗੁਰੂ ਕੇ ਹਜ਼ੂਰ ਭੇਟਾ ਯਥਾ ਸ਼ਕਤੀ ਕਰਨੀ, ਮੱਥਾ ਟੇਕਣਾ, ਫਿਰ ਆਪਣੇ ਵਿਵਹਾਰ ਵਿੱਚ ਲੱਗਣਾ ਔਰ ਸਿੱਖਾਂ ਨੂੰ ਚਾਹੀਏ ਤੀਰਥ ਯਾਤਰਾ ਕਰਨੀ। ਗੁਰੂ ਕਾ ਬਚਨ ਹੈ ਵਿਸਾਖੀ ਕਰਤਾਰਪੁਰ ਕਰਨੀ, ਦੀਪਮਾਲਾ ਸ਼੍ਰੀ ਅੰਮ੍ਰਿਤਸਰ ਜੀ ਕਰਨੀ, ਹੋਲਾ ਅਨੰਦਪੁਰ ਸਾਹਿਬ ਜੀ ਕਰਨਾ, ਮਾਘੀ ਮੁਕਤਸਰ ਜੀ ਕਰਨੀ ਔਰ ਨੰਦੇੜ ਸ਼ਹਿਰ ਵਿਖੇ ਸ਼੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਦੇ ਦਰਸ਼ਨ ਕਰਨੀ ਔਰ ਸਿੱਖਾਂ ਦੇ ਸਰਬ ਮਨੋਰਥ ਸਾਹਿਬ ਦਸਵੇਂ ਪਾਤਸ਼ਾਹ ਜੀ ਪੂਰੇ ਕਰਦੇ ਹਨ ਔਰ ਚੁਰਾਸੀ ਦੇ ਭੈ ਥੀ ਮਹਾਰਾਜ ਛਡਾਉਂਦੇ ਹਨ ਔਰ ਭਰੋਸੇ ਵਾਲੇ ਸਿੰਘ ਨੂੰ ਆਪਣੇ ਪਾਸ ਬਿਠਾਉਂਦੇ ਹਨ। ਮਹਾਰਾਜ ਜੀ ਜਿਹੜੇ ਗੁਰਾਂ ਥੀ ਬੇਮੁਖ ਹੈ, ਭਰੋਸੇ ਵਾਲੇ ਸਿੰਘਾਂ ਦੇ ਭਰੋਸੇ ਨੂੰ ਤੋੜਦੇ ਹੈ ਔਰ ਗੁਰੂ ਦੀ ਨਿੰਦਿਆ ਕਰਦੇ ਹੈ, ਉਹ ਕਾਕ ਵਾਂਗੂ ਵਿਸ਼ਟਾ ਫੋਲਦੇ ਹੈ ਔਰ ਸਰੀਰ ਤਿਆਗ ਕੇ ਸੂਰ ਦੀ, ਕੁੱਕਰ ਦੀ ਔਰ ਚਮਗਾਦੜ ਦੀ ਜੂਨ ਪਾਉਂਦੇ ਹੈ। ਔਰ ਹੋਰ ਤੀਰਥਾਂ ਦੇ ਨਾਮ ਮਹਾਰਾਜ ਜੀ ਸਿੱਖਾਂ ਦੇ ਉਧਾਰ ਲਈ ਸੁਣਾਉਂਦੇ ਹੈ। ਜੇਠ ਸੁਦੀ ਮੇਲਾ ਲਾਹੌਰ ਡੇਰੇ ਸਾਹਿਬ ਜੀ ਕਰੇ, ਪਰੰਤੂ ਪਹਿਲੇ ਪਹਿਰ ਸਵੇਰੇ ਦੀਵਾਨ ਖਾਨੀ ਜੋ ਸ੍ਰੀ ਗੁਰੂ ਰਾਮਦਾਸ ਜੀ ਚੂਨਾ ਮੰਡੀ ਮੇਂ ਹੈ, ਜਹਾਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਦੋ ਬਰਸ ਬੈਠ ਕਰ ਮਗਨ ਹੋਕਰ ਉਪਦੇਸ਼ ਦੇਕਰ ਨਿਹਾਲ ਕੀਆ ਔਰ ਹਜ਼ਾਰੇ ਦੇ ਕੇ ਸ਼ਬਦ ਜਹਾਂ ਉਚਾਰੇ ਹੈ। ਔਰ ਚੌਹਟੇ ਬਾਜ਼ਾਰ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਕੇ ਦਰਬਾਰ ਕਾ ਦਰਸ਼ਨ ਕਰੋ।
जहाँ दूनी चंद खत्री के पिता का उद्धार किया है। ਗੁਰੂ ਜੀ ਕੇ ਅਮੋਲਕ ਬਚਨ ਸੁਣ ਕੇ ਸਿੱਖ ਪ੍ਰਸੰਨ ਹੋਏ। ਵਾਹਿਗੁਰੂ ਜੀ, ਧੰਨ ਗੁਰੂ ਜੀ ਕਹਿ ਕੇ ਦਰਸ਼ਨ ਕਰਕੇ ਭੇਟਾ ਚੜ੍ਹਾ ਆਪਣੇ ਆਪਣੇ ਘਰਾਂ ਨੂੰ ਸੰਗਤ ਚਲਤੀ ਪਈ। ਤਬ ਪਸ਼ੋਰ ਦੀ ਸੰਗਤ, ਰਾਵਲਪਿੰਡੀ ਦੀ ਸੰਗਤ ਅਰਜ਼ ਕਰੀ, ਸ਼ਬਦ ਪੜ੍ਹ ਕਰ ਸੁਣਾਇਆ। ਹਉ ਵਾਰੀ ਜੀਉ ਵਾਰੀ ਨਿਰੰਕਾਰੀ ਨਾਮ ਧਿਆਵਣਿਆ ਜਦ ਸਾਹਿਬਾ ਤੁਕ ਸੁਣੀ ਤਾਂ ਮਹਾਰਾਜ ਜੀ ਨੇ ਕਿਹਾ, ਨਿਰੰਕਾਰੀ ਪੰਥ ਗੁਰੂ ਨਾਨਕ ਸਾਹਿਬ ਜੀ ਕਾ ਹੈ। ਜਦ ਗੋਰਖਨਾਥ ਨਾਲ ਸੁਮੇਰ ਪਰਬਤ ਪਰ ਗੋਸ਼ਟ ਹੋਈ ਹੈ, ਗੋਸ਼ਕ ਗੋਰਖ ਜੀ ਪੁੱਛਿਆ, ਆਪ ਕੌਣ ਹਨ? ਤਾਂ ਗੁਰੂ ਜੀ ਨੇ ਕਿਹਾ, ਗੁਰੂ ਨਾਨਕ ਨਿਰੰਕਾਰੀ ਮੇਰਾ ਨਾਮ ਹੈ, ਨਿਰੰਕਾਰੀ ਆਦਿ ਪੰਥ ਚੱਲੇਗਾ। ਤਬ ਉਸ ਪੰਥ ਕਾ ਹੁਕਮ ਸੁਣਕਰ ਅਰਜ਼ ਕਰ ਕਹਾ, ਮਹਾਰਾਜ ਜੀ ਹੁਕਮ ਹੋਵੇ ਤਾਂ ਅਸੀਂ ਪੰਥ ਚਲਾਈਏ। ਪੰਥ ਚਲਾਓ ਪਰ ਜਪਾਓ ਵਾਹਿਗੁਰੂ ਵਾਹਿਗੁਰੂ ਕੋ ਕਹਾਓ। ਇਤਨਾ ਬਚਨ ਸੁਣਕਰ ਸੰਗਤ ਚਲਦੀ ਪਈ। ਸੱਚੇ ਗੁਰੂ ਸਮਾਧ ਲਗਾਈ, ਸਾਖੀ ਲਿਖੀ ਲਿਖਾਰੀ, ਬੋਲੋ ਸਰਬ ਖਾਲਸਾ ਜੀ ਵਾਹਿਗੁਰੂ। ਅੱਗੇ ਸਾਖੀ ਪੰਦਰਵੀਂ ਚੱਲੀ। ਦੋਹਰਾ। ਮਹਾਰਾਜ ਪੂਰਨ ਪ੍ਰਭੂ ਕਿਰਪਾ ਨਾਥ ਬਲਵੰਤ, ਚਲੇ ਅੰਬਾਲੇ ਸ਼ਹਿਰ ਕੋ ਸਾਧੂ ਸਿੰਘ ਮਹੰਤ। ਚੌਪਈ। ਵਹਾਂ ਜਾਇ ਕਰ ਡੇਰਾ ਕੀਨੋ, ਸੰਗਤ ਆਈ ਸੋ ਆਤ ਦੀਨੋ। ਇੱਕ ਸਿੱਖ ਮੋਹਰ ਪੰਜ ਹਜ਼ਾਰ ਰੱਖੀ ਆਈ ਗੁਰ ਚਰਨ ਮਝਾਰ। ਇੱਕ ਸਿੱਖ ਨੇ ਹੱਥ ਜੋੜ ਕੇ ਅਰਜ਼ ਕਰੀ, ਜੀ ਮੈਂ ਵੱਡਾ ਭਾਰੀ ਗਰੀਬ ਹਾਂ, ਇੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਕਾ ਮੈਂ ਸਿੱਖ ਹੂੰ, मेरे को दसवंध देने का हुक्म है। सच्चे पातशाह, अभी मेरे को पाँच हजार मोहर मिले है, खेत के अंदर बहुत दिन की ज़मीन में दबी हुई सी, सो आप अपने लंगर में दसवंध पाओ पर ਅੰਮ੍ਰਿਤ ਛਕਾਓ। ਅੰਮ੍ਰਿਤ ਛਕਾਇ ਕਰ ਸਿੰਘ ਸਜਾਇਆ ਤਾਂ ਇੱਕ ਪੰਡਤ ਅਰਜ਼ ਕਰੀ, ਜੀ ਅਸੀਂ ਬਹੁਤ ਮੰਤਰ ਪੜ੍ਹਦੇ ਹਾਂ, ਗਾਇਤਰੀ ਮੰਤਰ, ਮ੍ਰਿਤੁੰਜੇ ਮੰਤਰ ਪੜ੍ਹਦੇ ਹਾਂ, ਦੇਵਤੇ ਪ੍ਰਸੰਨ ਨਹੀਂ ਹੋਤੇ। ਬਚਨ ਕੀਤਾ, ਤੁਸੀਂ ਜਪਜੀ ਮੰਤਰ ਪੜ੍ਹਿਆ ਕਰੋ ਤਾਂ ਸੁਖ ਪਾਓਗੇ। ਆਗਿਆ ਮਾਨ ਪੰਡਤ ਸਿੰਘ ਸਜ ਗਿਆ। ਖੰਡੇ ਦਾ ਅੰਮ੍ਰਿਤ ਛਕ ਕੇ ਸ੍ਰੀ ਗੁਰੂ ਜੀ ਮਹਾਰਾਜ ਖੁਸ਼ ਹੋਏ। ਹੁਕਮਨਾਮਾ ਦਿਆ ਔਰ ਪਟਨੇ ਸ਼ਹਿਰ ਕੋ ਭੇਜ ਦਿਆ। ਦੂਸਰੇ ਦਿਨ ਪੂਰਨਮਾਸ਼ੀ ਕਾ ਵਰਤ ਰੱਖੋ। ਸਿੰਘੋ ਪਿਆਰਿਓ, ਹੁਕਮ ਮਾਨ ਕਰ ਪੂਰਨਮਾਸ਼ੀ ਕਾ ਵਰਤ ਰੱਖਾ। ਨਿਰਾਹਾਰ ਪਰਮੇਸ਼ਵਰ ਕੀ ਗੋਦ ਮੇਂ ਪੁੱਚਾ ਦਿੰਦੀ ਹੈ।
ਜੇ ਦੁੱਧ ਆਹਾਰ ਰੱਖੇ ਤਾਂ ਚੰਦਰਮਾ ਦੇ ਲੋਕ ਪਹੁੰਚਾ ਦਿੰਦੀ ਹੈ। ਜੇ ਮਿੱਠੀ ਚੀਜ਼ ਖਾ ਕੇ ਰੱਖੇ ਤਾਂ ਸੂਰਜ ਦੇ ਲੋਕ 'ਤੇ ਪਹੁੰਚਾ ਦੇਵੇਗੀ। ਜੇ ਅੱਠੀ ਪਹਿਰੀ ਅੰਨ ਛਕ ਕੇ ਰੱਖੇ ਤਾਂ ਅੰਨ ਪੂਰਨਾ ਹੋਵੇਗੀ ਔਰ ਪ੍ਰਸੰਨ ਰਹੇਗਾ, ਅੰਨ ਦੀ ਟੋਟ ਨਾ ਆਵੇਗੀ। ਜੋ ਰੱਖ ਕੇ ਕ੍ਰੋਧ ਕਰੇਗਾ ਤਾਂ ਦੇਹ ਦੁਖੀ ਰਹੇਗੀ। ਉਸ ਰੋਜ਼ ਕ੍ਰੋਧ ਨਾ ਕਰੇ, ਸਾਰਾ ਪੁੰਨ ਫਲੇਗਾ। ਦੁਆਦਸੀ ਸਿੱਖਾਂ ਕੋ ਪ੍ਰਸਾਦ ਛਕਾ ਕੇ ਛਕੇ, ਫਲੋਹਾਰ ਵੀ ਛਕਾ ਕੇ ਛਕੇ, ਯਥਾ ਯੋਗ ਸੇਵਾ ਕਰੇ। ਪਰਮ ਪਵਿੱਤਰ ਵਰਤ ਹੋਰ ਇੱਕ ਕੇ ਸਮਾਨ ਕੋਈ ਨਹੀਂ, ਇਸਕੇ ਤੁਲ ਇਸਕਾ ਫਲ ਇਹ ਹੈ। ਸ਼ੁੱਧ ਭਾਵਨਾ ਸੇ ਰੱਖੇ, ਦੁੱਧ ਪੁੱਤਰ ਮਿਲੇ, ਵੈਰੀ ਮਿੱਤਰ ਹੋਏ। ਸਭ ਸਿੰਘ ਮਿਲਕਰ ਜਪਜੀ ਸਾਹਿਬ ਕਾ ਪਾਠ ਕਰੇ। ਪੈਂਤੀ ਅੱਖਰੀ ਦਾ ਪਾਠ ਕਰੋ, ਇੱਕ ਸੌ ਅਠਾਰਾਂ ਵੇਰ ਕਰੋ। ਜੋ ਸਿੱਖ ਪੂਰਨਮਾਸ਼ੀ ਦਾ ਵਰਤ ਰੱਖੇਗਾ ਜਾਂ ਰਖਾਵੇਗਾ, ਭਜਨ ਕਰ ਜਾਗਰਣ ਕਰੇ, ਨਿਹਾਲ ਹੋਵੇਗਾ। ਸਰਬ ਮਨੋਰਥ ਗੁਰੂ ਜੀ ਪੂਰਨ ਕਰਨਗੇ। ਰਾਮਕਲੀ ਮਹੱਲਾ ਪੰਜਵਾਂ। ਬੀਜ ਮਰੰਤ ਹਰੇ ਕੀਰਤਨ ਗਾਓ, ਆਗੇ ਮਿਲੇ ਨਿਥਾਵੇ ਥਾਉ। ਗੁਰੂ ਪੁਰੀ ਕੀ ਚਰਨ ਲਾਗੂ, ਜਨਮ ਜਨਮ ਕਾ ਸੋਇਆ ਜਾਗੂ। ਦਰਸ਼ਨ ਗੁਰੂ ਕਾ ਕਰੇ, ਗੁਰਦੁਆਰਿਆਂ ਕੇ ਦਰਸ਼ਨ ਕਰੇ, ਦਿਨ ਰਾਤ ਭਜਨ ਕਰੇ, ਸ੍ਰੀ ਗੁਰੂ ਨਾਨਕ ਜੀ ਉਸਕੇ ਸਰਬ ਕਾਰਜ ਪੂਰਨ ਕਰਨਗੇ। ਲਾਂਗਰੀਓ ਕੋ ਹੁਕਮ ਹੁਆ ਕਿ ਦੁੱਧ ਚੋ ਕਰ ਸਿੰਗਾਰਿਓ ਕੋ ਆਮ ਕਾ ਕੜਾ ਪ੍ਰਸਾਦ ਕਰਵਾਓ। ਸਿੰਘ ਆਗਿਆ ਮਾਨ ਰਸਦ ਲੈਣ ਕੋ ਗਏ। ਪੁਨਰ ਸ੍ਰੀ ਗੁਰੂ ਮਹਾਰਾਜ ਜੀ ਆਰਾਮ ਕਰਤੇ ਪਏ। ਪ੍ਰਾਤঃ ਕਾਲ ਉਠ ਕਰ ਇਸ਼ਨਾਨ ਕੀਆ। ਪਸ਼ਚਾਤ ਰਾਗੀ ਸਿੰਘਾਂ ਨੇ ਆਸਾ ਕੀ ਬਾਰ ਕਾ ਪ੍ਰਾਰੰਭ ਕੀਆ, ਦੀਵਾਨ ਲਗਾਇਆ। ਸ਼੍ਰੀ ਗੁਰੂ ਜੀ ਦੀਨ ਦਿਆਲ ਕਮਰ ਕਸਾ ਕਰ ਤਖਤ ਪਰ ਬਿਰਾਜਮਾਨ ਆਨ ਹੋਏ। ਯਥਾ ਵਾਕ ਗੁਰੂ ਪੁਰਾ ਮੇਰਾ ਗੁਰੂ ਪੁਰਾ। ਰਾਗੀ ਸਿੰਘ ਐਸੇ ਸ਼ਬਦ ਪੜ੍ਹ ਕਰ ਕੀਰਤਨ ਕਰਨੇ ਲੱਗੇ। ਸੁਣ ਸੁਣ ਕਰ ਮੈਣਨ ਦਾਬ ਦੇ ਸਿੱਖ ਸੰਤ ਆਨ ਗੁਰੂ ਕੀ ਚਰਨੀ ਲੱਗੇ। ਭੇਟਾ ਰੁਪਇਆ ਮੋਹਰ ਪੈਸਾ ਬਹੁਤ ਚੜਿਆ। ਦਿਨ ਭਰ ਦੀਨਾਨਾਥ ਵਰਤ ਪੂਰਨਮਾਸ਼ੀ ਕਾ ਰੱਖਿਆ ਔਰ ਸਭ ਸਿੱਖ ਸੰਗਤ ਨਾਮਦਾਨ, ਇਸ਼ਨਾਨ, ਕਥਾ, ਕੀਰਤਨ ਆਦਿ ਦਿਨ ਭਰ ਕੀਤਾ। ਸ੍ਰੀ ਗੁਰੂ ਮਹਾਰਾਜ ਜੀ ਕੇ ਹਜ਼ੂਰ ਵਰਤ ਪੂਰਨਮਾਸ਼ੀ ਕਾ ਸਤਿਗੁਰ ਦੀਨ ਦਿਆਲ ਜੀ ਕਿਰਪਾ ਕਰਕੇ ਕੋਠੇ ਸਾਹਿਬ, ਤੰਬੂ ਸਾਹਿਬ, ਕਿਆਰੇ ਸਾਹਿਬ ਦਾ ਵਰਤੰਤ ਦੱਸੋ ਜੀ।
ਤਾਂ ਗੁਰੂ ਜੀ ਬਚਨ ਕੀਤਾ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਰਾਜੇ ਵਿਰਾਟ ਕੋ ਔਰ ਸੰਤਾਂ ਭਗਤਾਂ ਕੋ ਉਪਦੇਸ਼ ਕੀਆ ਸੀ ਆਪਣੇ ਸਰੂਪ ਦਾ। ਰਾਜੇ ਤੇ ਸੰਤਾਂ ਨੇ ਹੱਥ ਜੋੜ ਕਰ ਪ੍ਰਾਰਥਨਾ ਕਰੀ, ਹੇ ਭਗਵਾਨ, ਜੈਸੇ ਆਪਨੇ ਮਥੁਰਾ ਬ੍ਰਿੰਦਾਵਨ ਆਦਿ ਅਸਥਾਨੋਂ ਮੇਂ ਕਲੋਲ ਕੀਏ ਹੈ, ਤੈਸੇ ਇਸ ਅਸਥਾਨ ਮੇਂ ਵੀ ਕਰੀਏ ਜੀ। ਦੇਖੀਏ ਕੈਸਾ ਅਦਭੁਤ ਜੰਗਲ ਹੈ। ਤਾਂ ਸ਼੍ਰੀ ਕ੍ਰਿਸ਼ਨ ਦੇਵ ਜੀ ਨੇ ਆਗਿਆ ਦੇ ਕੇ ਅਸੀਂ ਬਾਲਕਾਂ ਦੀ ਨਿਆਈ ਇਸ ਸਥਾਨ ਵਿਖੇ ਸ਼੍ਰੀ ਗੁਰੂ ਨਾਨਕ ਨਿਰੰਕਾਰੀ ਜੀ ਦਾ ਅਵਤਾਰ ਧਾਰ ਕੇ ਖੇਡਾਂਗੇ। ਤੰਬੂ ਸਾਹਿਬ ਵਿਖੇ ਰਾਜੇ ਵਿਰਾਟ ਕੋ ਕ੍ਰਿਸ਼ਨ ਭਗਵਾਨ ਜੀ ਨੇ ਯੋਗ ਅਭਿਆਸ ਦੱਸਿਆ ਸੀ। ਕਿਆਰੇ ਸਾਹਿਬ ਦੁਰਵਾਸਾ ਜੀ ਆਪਣੇ ਸਿੱਖਾਂ ਕੋ ਪ੍ਰਾਣਾਯਾਮ ਉਰਦ ਮੰਤਰ ਕਾ ਜਾਪ ਜਪਾਇਆ। ਤਿਸ ਸਮੇਂ ਉਸ ਸਥਾਨ ਵਿਖੇ ਰਾਵੀ ਨਦੀ ਦਾ ਪ੍ਰਵਾਹ ਵਗਦਾ ਸੀ। ਹੇ ਸਿੱਖੋ, ਨਾਨਕਪੁਰੀ ਮਾਲ ਸਾਹਿਬ ਟੋਭਾ ਸਾਹਿਬ ਪਰਮ ਪਵਿੱਤਰ ਤੀਰਥ ਹੈ, ਜੋ ਦਰਸ਼ਨ ਕਰੇ ਸੋ ਗੁਰੂ ਕਾ ਪਰਮ ਪਿਆਰਾ ਮਿੱਤਰ ਹੈ। ਦੋਹਰਾ। ਸਤਿਗੁਰ ਮੌਨ ਸੋ ਧਾਰ ਕੇ ਬੈਠੇ ਲਾਏ ਧਿਆਨ, ਕਲਮ ਸੋ ਲੱਗੇ ਬਣਾਵੇ ਲਿਖਾਰੀ ਸਿੰਘ ਮਹਾਰ। ਆਗੇ ਸਾਖੀ ਸੋਲ੍ਹਵੀਂ ਚੱਲੀ। ਦੋਹਰਾ। ਕਰਕੇ ਸਭ ਕੋ ਅਤੀ ਖੁਸ਼ ਚਲੇ ਗੁਰੂ ਬੜਭਾਗ, ਮੇਲਾ ਮਾਘੀ ਮੁਕਤਸਰ ਕਰਨੇ ਕੋ ਮਨ ਲਾਗ। ਸ਼੍ਰੀ ਗੁਰੂ ਮਹਾਰਾਜ ਦੀਨ ਦਿਆਲ ਜੀ ਨੇ ਸਮੂਹ ਸਿੱਖਾਂ ਸੰਗਤਾਂ ਭਗਤਾਂ ਸਣੇ ਤਿਆਰੀ ਕਰੀ। ਧੀਰੇ ਧੀਰੇ ਚੱਲੇ। ਰਸਤੇ ਮੇਂ ਸਿੱਖਾਂ ਕੋ ਦਰਸ਼ਨ ਦੇ ਕਿਰਤਾਰਥ ਕਰਤੇ ਸਿੰਘ ਸਜਾਤੇ ਮੁਕਤਸਰ ਕੇ ਵਿਖੇ ਆਈ। ਤੰਬੂ ਲਗਵਾਏ, ਇਸ਼ਨਾਨ ਧਿਆਨ ਕਰ ਦੀਵਾਨ ਲਗਾਏ ਕਰ ਬੈਠੇ। ਹਜ਼ਾਰਾਂ ਸਿੱਖ ਸਿੰਘ ਮਾਲਵੇ ਦੇਸ਼ ਦੀਆਂ ਸੰਗਤਾਂ ਦਰਸ਼ਨ ਕਰਨ ਲਈ ਆਣ ਜੁੜੀਆਂ। ਦਰਸ਼ਨ ਕਰਕੇ ਆਨੰਦ ਹੋਣ ਲੱਗੇ। ਸ਼੍ਰੀ ਗੁਰੂ ਜੀ ਦੇ ਹਜ਼ੂਰ ਅਰਦਾਸਾਂ ਭੇਟਾਂ ਚੜਾਉਣ ਔਰ ਚਰਨੋਂ ਪਰ ਸੀਸ ਰੱਖ ਕੇ ਮੱਥਾ ਟੇਕਣ। ਇਸ ਪ੍ਰਕਾਰ ਵੱਡਾ ਮੇਲਾ ਹੁਆ। ਪਚਾਸ ਲਾਂਗਰੀ ਪ੍ਰੀਤ ਸੇ ਪ੍ਰਸ਼ਾਦ ਬਣਾਵੇ, ਆਨੰਦ ਸੇ ਪ੍ਰਸ਼ਾਦ ਭੋਜਨ ਕਰ ਛਕ ਲੇਵੇਂ। ਅੰਗੀਠੇ ਸੁਲਗਾ ਦਿਏ। ਪਾਲਾ ਅੰਗੀਠਿयों को देख कर दूर को भाग गया। ਭਲਾ ਮੁਲਕ ਸਤਿਗੁਰ ਜੀ ਦੇਖ ਪ੍ਰਸੰਨ ਹੋਏ। ਪੰਜ ਹਜ਼ਾਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲੱਗੇ ਗਜਾਨ। ਤਾਂ ਸਭ ਕੋ ਉਸ ਸਮੇਂ ਮਲਵਈ ਔਰ ਮਝੈਲ ਸਿੱਖਾਂ ਹੱਥ ਜੋੜ ਬੇਨਤੀ ਕੀਤੀ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਇੱਥੇ ਪਾਣੀ ਦੀ ਬਹੁਤ ਲੋੜ ਹੈ। ਗਊਆਂ ਤੇ ਗਿੱਦੜ ਤਿਹਾਏ ਤੇ ਹਲਕਾਏ ਹੋ ਜਾਂਦੇ ਹਨ, ਕਿਰਪਾ ਕਰਕੇ ਸਾਡੀ ਰੱਖਿਆ ਕਰੋ।
ਛੋਲੇ ਬਾਜਰਾ ਖਾਂਦੇ ਹਾਂ, ਮੋਠ ਮਿੱਸੇ ਅੰਨ ਖਾਂਦੇ ਹਾਂ। ਵਰਖਾ ਨਹੀਂ ਹੁੰਦੀ ਤਾਂ ਅਸੀਂ ਜੀ ਮਾਲ ਤੇ ਬੱਚਿਆਂ ਵਾਲ ਨੂੰ ਨਾਲ ਲੈ ਕੇ ਭਰਿਆਂ ਘਰਾਂ ਨੂੰ ਛੋੜ ਕੇ ਦਰਿਆਵਾਂ ਤੇ ਜਾਂਦੇ ਹਾਂ। ਇਤਨੀ ਅਰਜ਼ ਸੁਣ ਕਰ ਸ੍ਰੀ ਗੁਰੂ ਦੀਨ ਦਿਆਲ ਸੱਚੇ ਪਾਤਸ਼ਾਹ ਜੀ ਹੁਕਮ ਕੀਤਾ, ਹੇ ਭਾਈ ਸਿੱਖੋ, ਤੁਸੀਂ ਸਭ ਪਦਾਰਥ ਛਕੋਗੇ, ਨਦੀਆਂ ਦਰਿਆਵਾਂ ਦਾ ਜਲ ਤੁਹਾਡੇ ਖੇਤਾਂ ਵਿੱਚ ਫਿਰੇਗਾ, ਨਦੀਆਂ ਦੇ ਵਸਨੀਕ ਤੁਹਾਡੇ ਦੇਸ਼ ਆ ਕੇ ਆਪਣਾ ਗੁਜ਼ਾਰਾ ਕਰਨਗੇ। ਜਿੱਥੇ ਜੰਡ ਤੇ ਅੱਕ ਲੱਗੇ ਦਿਸਣਗੇ, ਉੱਥੇ ਅੰਬ ਤੇ ਅਨਾਰ ਲੱਗਣਗੇ ਔਰ ਬੜੇ ਸੁੰਦਰ ਬਗੀਚੇ ਸ਼ੋਭਾ ਪਾਉਣਗੇ। ਜਿੱਥੇ ਮੋਠ ਬਾਜਰਾ ਹੈ, ਉੱਥੇ ਕਮਾਦ ਝੋਨਾ ਹੋਵੇਗਾ। ਮੋਠ ਨਾ ਖਾਵੋਗੇ, ਛੱਤੀ ਪ੍ਰਕਾਰ ਦੇ ਪਦਾਰਥ ਛਕੋਗੇ, ਗੁਰੂ ਗੁਰੂ ਜਪੋਗੇ, ਸੁਲਤਾਨੀ ਹਿੰਦੂ ਕੋਈ ਨਾ ਬਣੇਗਾ। ਸਤਿਗੁਰੂ ਦੇ ਚਰਨਾਂ ਪਰ ਸੀਸ ਰੱਖ ਅਰਦਾਸ ਕਰ ਬੈਠ ਗਏ। ਬੜਾ ਮੇਲਾ ਹੁਆ। ਪਚਾਸ ਲਾਂਗਰੀਓਂ ਨੇ ਪ੍ਰਸ਼ਾਦ ਬਣਾਏ, ਪ੍ਰੀਤ ਸੇ ਆਨੰਦ ਸੇ ਭੋਜਨ ਕਰੇ, ਅੰਗੀਠੇ ਲਗਾ ਦਿਏ। ਅੰਗੀਠਿयों को ਦੋਖ ਕਰ ਪਾਲਾ ਹਰਨ ਹੋ ਗਿਆ। ਭੁਲਾ ਮਾਲਕ ਦੇਖ ਸ੍ਰੀ ਗੁਰੂ ਜੀ ਅਤੀ ਪ੍ਰਸੰਨ ਹੋਏ। ਪੰਜ ਹਜ਼ਾਰ ਸਿੱਖ ਅੰਮ੍ਰਿਤ ਛਕ ਕੇ ਗੁਰੂ ਰੂਪ ਹੋਏ। ਕਰਨ ਲੱਗੇ ਮੁਖਾਰ ਬਿੰਦ ਦੁਬਾਰਾ ਹੱਥ ਜੋੜ ਕੇ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਫਿਰ ਸਿੰਘਾਂ ਅਰਜ਼ ਕਰੀ, ਸੱਚੇ ਪਾਤਸ਼ਾਹ ਜੀ, ਅਸਾਂ ਨੂੰ ਸੇਤਬੰਦ ਰਾਮੇਸ਼ਵਰ ਦਾ ਦਰਸ਼ਨ ਕਰਾਓ, ਜਿਸ ਅਸਥਾਨ ਵਿਖੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਨੇ ਪੁੱਲ ਬੰਨ੍ਹ ਕੇ ਲੰਕਾ ਨੂੰ ਜਿੱਤਿਆ। ਔਰ ਬਚਨ ਕੀਤਾ, ਹੇ ਸਿੰਘੋ ਪਿਆਰੋ, ਇਸ਼ਨਾਨ ਕਰੋ, ਨਿਤਨੇਮ ਜਪ ਸਾਹਿਬ ਪੜੋ ਔਰ ਤਿਆਰੀ ਕਰੋ। ਸ਼੍ਰੀ ਗੁਰੂ ਜੀ ਐਸੀ ਕਲਾ ਦਿਖਾਈ, ਜਦ ਸਰਬ ਸੰਗਤ ਨੇ ਭੋਗ ਪਾਇਆ, ਮੱਥਾ ਟੇਕਿਆ ਔਰ ਛੇਕੜ ਕੀ ਤੁਕ ਪੜੀ, ਕੇਤੀ ਛੁੱਟੀ ਨਾਲ ਪੜ੍ਹ ਕੇ ਜਦ ਮੱਥਾ ਟੇਕਿਆ ਔਰ ਜਿਸ ਸਮੇਂ ਸੀਸ ਉੱਚਾ ਕੀਆ ਤਾਂ ਕੀ ਦੇਖਿਆ, ਜੋ ਸਮੁੰਦਰ ਦਾ ਕਿਨਾਰਾ ਪੜਾ ਨਜ਼ਰ ਆਉਂਦਾ ਹੈ। ਐਸਾ ਮਾਲੂਮ ਹੁਆ ਇੱਥੇ ਹੀ ਬਹੁਤ ਦਿਨ ਸੇ ਹਾਂ। ਕੜਾਹ ਪ੍ਰਸ਼ਾਦ ਕਰਾਇਆ, ਦਰਸ਼ਨ ਸ਼੍ਰੀ ਗੁਰੂ ਜੀ ਕਾ ਲਾਗੇ ਕਰਨ। ਇਤਨੇ ਮੇਂ ਸ਼੍ਰੀ ਗੁਰੂ ਜੀ ਕੇ ਦਰਸ਼ਨ ਕੋ ਸਮੁੰਦਰ ਬ੍ਰਾਹਮਣ ਕਾ ਰੂਪ ਧਾਰ ਕੇ ਆਨ ਖੜਾ ਹੁਆ। ਹੀਰੇ ਮੋਤੀ ਭੇਟਾਂ ਲੈ ਕਰ ਮੱਥਾ ਟੇਕੇ ਬੈਠ ਗਿਆ। ਫਿਰ ਪਿੱਛੇ ਮੱਛਾਂ ਦਾ ਰਾਜਾ ਆਇਆ, ਕਛੂਆਂ ਦਾ ਰਾਜਾ ਆਇਆ ਔਰ ਅਨੇਕ ਜੀਵ ਜੰਤ ਆਏ, ਸਰਨੀ ਹੋਏ। ਤਾਂ ਗੁਰੂ ਜੀ ਬੜੀ ਖੁਸ਼ੀ ਕੀਤੀ, ਥਾਪੀ ਦੇਕਰ ਪੁੱਛਿਆ, ਤੁਸੀਂ ਕੌਣ ਹੋ? ਸਮੁੰਦਰ ਬ੍ਰਾਹਮਣ ਰੂਪ ਮੇਂ ਹੋਕਰ ਬੋਲਾ, ਮੈਂ ਆਪਕਾ ਦਾਸ ਹਾਂ। ਔਰ ਕੱਛੂ ਨੇ ਕਿਹਾ, ਜਬ ਭਗਵਾਨ ਆਪ ਦੀਨ ਦਿਆਲ ਕੱਛ ਅਵਤਾਰ ਹੋ ਸਮੁੰਦਰ ਮਥਨ ਕਰਾਇਆ ਸੀ, ਦੇਵਤਿਆਂ ਔਰ ਦੈਂਤਾਂ ਦੇ ਹੱਥੀਂ, ਮੈਂ ਉਹਨਾਂ ਦੀ ਅੰਸ਼ ਵਿੱਚੋਂ ਹਾਂ।
ਮੇਰਾ ਨਾਮ ਸੇਤ ਪਾਤ ਹੈ। ਮੱਛ ਕਿਹਾ, ਮੈਂ ਤਾਂ ਉਸ ਮੱਛ ਦੀ ਔਲਾਦ ਹਾਂ ਜੀ, ਜਿਸ ਮੱਛ ਪਰ ਚੜ੍ਹ ਸੀ ਸ੍ਰੀ ਗੁਰੂ ਨਾਨਕ ਜੀ ਸਮੁੰਦਰ ਵਿਖੇ ਸੈਰ ਕੀਏ। ਇੱਥੇ ਮੇਰਾ ਨਾਉ ਸਮੁੰਦਰ ਰਾਓ ਹੈ ਜੀ। ਅਸੀਂ ਸਭ ਕੋਈ ਆਪ ਕੇ ਦਾਸ ਹਾਂ, ਸਾਡੇ ਧੰਨ ਭਾਗ ਹੈ, ਤੁਸੀਂ ਸਾਡੇ ਪਰ ਚੜ੍ਹ ਕਰ ਸੈਰ ਸਮੁੰਦਰ ਕਾ ਕਰੋ। ਸਤਿਗੁਰ ਆਗਿਆ ਕਰੀ, ਹੇ ਸਿੱਖੋ, ਤੁਸੀਂ ਡਰਨਾ ਨਹੀਂ। ਇਤਨਾ ਕਹਿ ਕਰ ਗੁਰੂ ਜੀ ਅਸਵਾਰ ਹੋਏ ਤਾਂ ਸੈਰ ਕਰਤੇ ਗੁਰੂ ਜੀ ਪਾਰ ਚਲੇ ਗਏ। ਪਾਰ ਜਾਏ ਉਤਰੇ, ਬੜੇ ਆਨੰਦ ਸੰਯੁਕਤ ਡੇਰਾ ਕੀਆ, ਬਹੁਤ ਪਦਾਰਥ ਛਕਾਏ ਔਰ ਛਕੇ। ਵਹਾਂ ਕਾ ਰਾਜਾ ਦਰਸ਼ਨ ਕਰਨੇ ਕੋ ਆਇਆ। ਉਸ ਅਰਜ਼ ਕਰੀ ਜੀ ਕਿ ਸਾਡੀ ਕਤੇਬ ਵਿੱਚ ਲਿਖਾ ਹੈ ਜੇ ਜੋ ਇੱਥੇ ਹਿੰਦੂਆਂ ਦਾ ਗੁਰੂ ਆਵੇਗਾ, ਸੋ ਆਪ ਆਕਰ ਸਾਨੂੰ ਦੀਦਾਰ ਦਿੱਤਾ ਹੈ ਜਾਂ ਅੱਗੇ ਗੁਰੂ ਨਾਨਕ ਜੀ ਵੀ ਇੱਥੇ ਆਕਰ ਬੈਠੇ ਸੀ। ਦੋ ਚਾਕਰ ਉਹਨਾਂ ਦੇ ਸੰਗ ਸਨ। ਉਹਨਾਂ ਪਾਸ ਅਰਜ਼ ਕਰੀ ਸੀ ਕਿ ਸਾਨੂੰ ਆਪਣੇ ਮੁਲਕ ਨੂੰ ਲੈ ਚੱਲੋ। ਤਬ ਮਹਾਰਾਜ ਪ੍ਰਸੰਨ ਹੋਕਰ ਕਿਹਾ ਕਿ ਸਾਡੇ ਮਸਨਦ ਪਰ ਦਸਵਾਂ ਗੁਰੂ ਗੋਬਿੰਦ ਸਿੰਘ ਬੈਠੇਗਾ, ਪੁਨ ਬੋ ਇੱਥੇ ਆਵੇਗਾ, ਤਬ ਤੁਸਾਂ ਉਹਨਾਂ ਨੂੰ ਕਹਿਣਾ। ਸੋ ਸਭ ਬਾਤ ਸਾਡੇ ਵੱਡੇ ਰਾਜੇ ਕਹਿੰਦੇ ਕਹਿੰਦੇ ਮਰ ਗਏ ਹੈ। ਹੁਣ ਤੁਸੀਂ ਦਇਆ ਕਰਕੇ ਅਸਾਂ ਨੂੰ ਆਪਣੇ ਮੁਲਕ ਲੈ ਚੱਲੋ ਜੀ, ਤੁਹਾਡੀ ਟਹਿਲ ਕਰਾਂਗੇ, ਅਸੀਂ ਕਿਸੇ ਦਾ ਧਰਮ ਜ਼ਬਰਦਸਤੀ ਨਹੀਂ ਵਿਗਾੜਾਂਗੇ। ਤਾਂ ਗੁਰੂ ਜੀ ਦਿਆਲ ਹੋ ਕੇ ਕਿਹਾ, ਤਪੋ ਰਾਜ ਰਾਜੋ ਨਰਕ ਸ਼ਬਦ ਕਲੀ ਕਾਤੀ ਰਾਜੇ ਕਸਾਈ ਧਰਮ ਪੰਥ ਕਰੇ ਉਡਰਿਆ। ਕਲੇ ਮਹਿ ਬੇਦ ਅਥਰ ਬਣੂ ਹੁਆ ਨਾਉ ਖੁਦਾਈ ਅਲੋ ਪਿਆ। ਰਾਜੇ ਰਹਿਤ ਸਿਕਦਾਰ ਕੋਈ ਨਾ ਰਹਿਸਿਓ, ਹਟ ਪਟਣ ਬਾਜ਼ਾਰ ਹੁਕਮੀ ਟਹਿਸਿਓ। ਤਾਂ ਸਤਿਗੁਰ ਕਿਹਾ, ਹੇ ਭਾਈ, ਤੁਸੀਂ ਸਾਡੇ ਨਾਲ ਚੱਲੋ, ਥੋੜ੍ਹੇ ਹੀ ਦਿਨਾਂ ਵਿਖੇ ਤੁਹਾਡਾ ਗੁਰੂ ਜੀ ਰਾਜ ਕਰਾ ਦੇਣਗੇ। ਤੁਸਾਂ ਸਾਡੇ ਸਿੱਖਾਂ ਨਾਲ ਮਿਲ ਕੇ ਰਹਿਣਾ, ਪਰਾਈ ਇਸਤਰੀ ਨਾ ਫੜਿਓ, ਗਰੀਬ ਤੇ ਜ਼ੋਰ ਨਾ ਦਿਖਾਇਓ, ਕੁੜੀ ਹੋਈ ਨਾ ਮਾਰੇ ਤੇ ਸਤੀ ਵੀ ਕੋਈ ਨਾ ਹੋਵੇ, ਰਸਤੇ ਸਵਰਾਓ। ਵਿਧਵਾ ਲੈ ਸਿੰਘਾਂ ਨੂੰ ਤਿਆਰ ਕਰ ਪੁਰਬੰਦਰ ਆਏ ਪਹੁੰਚੇ। ਉਹਨਾਂ ਨੂੰ ਵਰ ਦੇ ਰਾਜ ਬਖਸ਼ ਸ਼੍ਰੀ ਮੁਖਵਾਕ ਸ਼ਬਦ ਕੀਤਾ, ਤੋੜਨਗੇ ਪਹਾੜ ਅਰਾਸਾਨ ਕੁਰਾਸਾਨ ਕੇ ਪੁੰਨ ਆਪ ਹੜੰਬੇ ਦੇਸ ਕੋ ਗਏ। ਦੋਹਰਾ। ਸ਼੍ਰੀ ਗੁਰੂ ਪੁਰਬੰਦਰ ਸੇ ਗਏ ਹੜਬੰਦੇ ਦੇਸ, ਅੰਮ੍ਰਿਤ ਛਕਾਵਨੇ ਲੱਗੇ ਰਾਖੀ ਸਿਰ ਪਰ ਕੀਰ ਭਾਈ ਜੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।